ਉੱਠ ਖੜ, ਰੋਟੀਆਂ ਪੱਕ ਗਈਆਂ ਤੇ ਪ- ਕੰਮ ਤੇ ਚੱਲ ਜਾ। ਕਿੰਨੇ ਦਿਨ ਹੋ ਗਏ ਕੰਮ ਤੇ ਨਹੀਂ ਗਿਆ, ਘਰੇ ਆਟਾ ਵੀ ਮੁੱਕ ਗਿਆ। ਸਿਲੰਡਰ ਦਾ ਨਹੀਂ ਪਤਾ ਕਿੰਨੇ ਦਿਨ ਚੱਲੂਗਾ। ਅ, ਰੋਟੀ ਤਿਆਰ ਹੋ ਗਈ ਆ, ਜਿਹੜਾ ਕੁ ਅੱਜ ਸੀਗਾ ਜਿੰਨਾ ਕੁ ਮੈਂ ਉਹਨਾਂ ਕੁ ਪਕਾ ਲਿਆ।
ਕੰਮ ਤੇ ਜਾਣ ਨੂੰ ਉੱਥੇ ਕਿਹੜਾ ਗਾਹਾਂ ਨਾਲ ਦੀ ਨਾਲ ਹੀ ਕੰਮ ਮਿਲ ਜਾਂਦਾ। ਆ ਪਰਸੋਂ ਗਿਆ, ਦੋ ਤਿੰਨ ਘੰਟੇ ਬਹਿ ਕੇ ਮੁੜ ਆਇਆ ਉੱਥੋਂ। ਕੱਲ ਗਿਆ ਤਾਂ ਨਹੀਂ ਕੰਮ ਮਿਲਿਆ। ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਪਤਾ ਨਹੀਂ ਕੀ ਬਣੂਗਾ। ਤਾਂ ਹੀ ਸ਼ੋਰ ਜੇ ਨੂੰ ਕਹੀਦਾ ਵੀ ਪੜ੍ਹ ਲਿਆ ਕਰ ਚਾਰ ਅੱਖਰ। ਅਸੀਂ ਤਾਂ ਜਿਹੋ ਜਿਹੇ ਰਹਿ ਗਏ ਰਹਿ ਗਏ, ਪੜ੍ਹ ਗਿਆ ਤਾਂ ਕਿਤੇ ਨੌਕਰੀ ਨੌਕਰੀ ਲੱਗ ਜਾਊਗਾ, ਨਹੀਂ ਤਾਂ ਫਿਰ ਜਿਹੋ ਜਿਹਾ ਹਾਲ ਸਾਡੇ ਆ ਉਹੋ ਜਿਹੇ ਇਹਦੇ ਹੋ ਜਾ ਕਰਨਗੇ।
ਚੱਲ ਤੂੰ ਤਾਂ ਉੱਠ, ਰੋਟੀ ਤਿਆਰ ਹੋ ਗਈ ਐ। ਲੈ ਫੜ ਟਿਫਨ। ਜਿਹੜਾ ਵੀ ਕੰਮ ਮਿਲ ਗਿਆ ਉਹ ਜਿਹਾ ਹੀ ਕਰ ਲਈ ਅੱਜ। ਤੈਨੂੰ ਦੱਸਿਆ ਨਾ, ਆਟਾ ਵੀ ਮੁੱਕ ਗਿਆ ਤੇ ਦੁਕਾਨ ਵਾਲੇ ਦੇ ਵੀ ਪੈਸੇ ਦੇਣੇ ਆ। ਦੇਣਾ ਨਹੀਂ ਆਟਾ ਉਹਨੇ ਅੱਜ। ਜਿੰਨੇ ਕਿ ਵੀ ਕੋਈ ਦੇਊਗਾ ਉਹਨੇ ਦਾ ਕੰਮ ਕਰ ਲਈ।
ਠੀਕ।
ਉਹ ਜਲਦੀ ਖਿੱਚੋ ਕੰਮ ਨੂੰ ਬਈ, ਐ ਕੰਮ ਨਿਬੜਨ ਵਾਲਾ ਨਹੀਂ ਹੈ ਤੁਹਾਡਾ। ਕਿਤੇ ਪਾਣੀ ਪੀਣ ਵੜ ਗਏ, ਕਿਤੇ ਪਿਸ਼ਾਬ ਕਰਨ ਵੜ ਗਏ, ਐ ਨਹੀਂ ਕੰਮ ਨਿਬੜਦਾ ਦਹਾਨਿਆਂ ਵਿੱਚ ਇਹ। ਉਹ ਖਿੱਚੋ ਬਈ, ਖਿੱਚੋ ਕੰਮ। ਬੜੇ ਢਿੱਲੇ ਆ ਤੁਸੀਂ ਯਾਰ।
ਸਤਿ ਸ੍ਰੀ ਅਕਾਲ ਠੇਕੇਦਾਰ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿਵੇਂ ਆ ਜੀ, ਕੰਮ ਦੀ ਚਾਲ ਹੈਗੀ ਹੈ ਕੋਈ?
ਕੰਮ ਦੀ ਚਾਲ ਤਾਂ ਹੈਗੀ ਆ, ਪਰ ਤੇਰੀ ਚਾਲ ਹੈ ਨਹੀਂ ਭਰਾਵਾ।
ਦੇਖ ਲਓ ਜੀ, ਲਵਾ ਦੇ ਦਿਹਾੜੀ ਤਾਂ ਜੀ।
ਆ ਸਾਡੇ ਕੋਲ ਬੰਦੇ ਅੱਗੇ ਬਹੁਤ ਆ।
ਮਰਜ਼ੀ ਆ ਜੀ ਤੁਹਾਡੀ।
ਨਹੀਂ ਭਰਾਵਾ, ਹੈ ਨਹੀਂ ਕੰਮ, ਜਾ ਕੇ ਆਪਦਾ ਹੋਰ ਕਿਤੇ ਵੇਖ। ਚੱਲ ਜਾਵੜਾ ਜਾਵੜਾ ਭਰਾਵਾ, ਜਾਵੜਾ।
ਇੱਕ ਮਿੰਟ ਬਾਈ ਜੀ, ਇੱਕ ਮਿੰਟ। ਬਾਈ ਜੀ, ਤੁਹਾਡਾ ਨਾਂ ਕੁਲਦੀਪ ਸਿੰਘ ਤਾਂ ਨਹੀਂ ਕਿਤੇ?
ਹਾਂਜੀ।
ਪਛਾਣ ਖਾ ਮੈਂ ਕੌਣ ਆ ਯਾਰ?
ਐਂ ਤਾਂ ਕੀ ਪਤਾ ਲੱਗਦਾ ਜੀ।
ਲੈ ਹੁਣ ਪਛਾਣ ਲਾ।
ਨਹੀਂ ਜੀ, ਪਤਾ ਨਹੀਂ ਲੱਗਿਆ ਜੀ।
ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜਾ ਤੇਰਾ ਕੋਈ ਪੁਰਾਣਾ ਮਿੱਤਰ ਹੋਵੇ, ਜਿਹੜਾ ਤੇਰੇ ਬਿਨਾਂ ਰੋਟੀ ਨਹੀਂ ਖਾਂਦਾ ਸੀ, ਇਕੱਠੇ ਤੁਸੀਂ ਰੋਟੀ ਖਾਂਦੇ ਹੋ, ਤੇਰੇ ਬਿਨਾਂ ਇੱਕ ਪਲ ਵੀ ਰਹਿੰਦਾ ਨਹੀਂ ਸੀ, ਕਿਤੇ ਤੂੰ ਉਹਦੇ ਘਰੇ ਸੌਂਦਾ ਸੀ, ਕਿਤੇ ਉਹ ਤੇਰੇ ਘਰੇ ਸੌਂਦਾ ਸੀ, ਐਸਾ ਕੋਈ ਤੇਰਾ ਮਿੱਤਰ ਹੋਵੇ, ਯਾਦ ਕਰ ਖਾ ਭਲਾ।
ਤੂੰ ਗੋਲਡੀ ਹੈ ਨਾ?
ਕਿੰਨਾ ਪਿਆਰ ਸੀ ਯਾਰ, ਭਰਾਵਾਂ ਨਾਲੋਂ ਵੱਧ ਤੇਰੇ ਨਾਲ ਮੇਰਾ ਪਿਆਰ ਸੀ। ਉਹ ਯਾਰ ਮੈਂ ਕੈਨੇਡਾ ਚਲਾ ਗਿਆ ਸੀ।
ਅੱਛਾ।
ਤੇ ਅੱਜ ਬਾਈਆਂ ਸਾਲਾਂ ਬਾਅਦ ਮੈਂ ਪਰਸੋਂ ਚੌਥੇ ਆਇਆ ਤੇ ਤੇਰੀ ਇੰਨੀ ਯਾਦ ਆਉਂਦੀ ਸੀ, ਬੜੇ ਬੰਦਿਆਂ ਨੂੰ ਪੁੱਛਿਆ ਯਾਰ, ਕਿਸੇ ਨੇ ਦੱਸਿਆ ਹੀ ਨਹੀਂ। ਅੱਜ ਮੈਂ ਲੱਭਦਾ ਲਭਾਉਂਦਾ ਦੋ ਤਿੰਨ ਵਾਰ ਇੱਧਰ ਆਇਆ, ਮੈਨੂੰ ਕਿਸੇ ਨੇ ਦੱਸਿਆ ਘਰ ਤੇਰਾ ਇੱਧਰ ਹੈ, ਤੇ ਅੱਜ ਤੂੰ ਮੈਨੂੰ ਕੁਦਰਤੀ ਮਿਲ ਗਿਆ ਤੇ ਤੇਰਾ ਵੇਲਾ ਮੈਂ ਚਿਹਰਾ ਯਾਦ ਰੱਖਿਆ, ਪਰ ਤੂੰ ਭੁੱਲ ਗਿਆ।
ਮੇਰਾ ਯਾਰਾ, ਮੇਰਾ ਵੀ ਕੋਈ ਐਸਾ ਦਿਨ ਨਹੀਂ ਲੰਘਿਆ ਜਦੋਂ ਮੈਂ ਤੈਨੂੰ ਕਿਤੇ ਯਾਦ ਨਾ ਕੀਤਾ ਹੋਵੇ। ਹੁਣ ਤੂੰ ਆ ਗਿਆ, ਹੁਣ ਆਪਾਂ ਮਿਲਦੇ ਹੀ ਰਵਾਂਗੇ। ਚਲ ਐਂ ਕਰ, ਆ ਨੇੜੇ ਹੀ ਘਰ ਆ ਮੇਰਾ, ਅੱਜ ਆਪਾਂ ਚਾਹ ਚੂਹ ਪੀਂਦੇ ਹਾਂ।
ਨਹੀਂ ਕੁਲਦੀਪ, ਮੈਂ ਤੇਰੇ ਕੋਲੇ ਕੱਲ ਨੂੰ ਆਉਂਗਾ, ਨਾਲੇ ਤੈਨੂੰ ਖੁਸ਼ਖਬਰੀ ਦੱਸਾਂ, ਤੇਰੀ ਭਰਜਾਈ ਵੀ ਆਈ ਵੀ ਹੈ ਤੇ ਬੱਚੇ ਵੀ ਆਏ ਐ।
ਅੱਛਾ।
ਯਾਰ ਉਹਨਾਂ ਨੂੰ ਵੀ ਮਿਲਾਵਾਂਗੇ, ਉਹਨਾਂ ਨੂੰ ਵੀ ਆਪਾਂ ਦੱਸਾਂਗੇ ਸਾਡਾ ਕਿੰਨਾ ਪਿਆਰ ਹੁੰਦਾ ਸੀ, ਤੇ ਬੈਠ ਕੇ ਪੁਰਾਣੀਆਂ ਯਾਦਾਂ ਵੀ ਤਾਜ਼ਾ ਕਰਾਂਗੇ ਤੇ ਨਾਲੇ ਘੁੱਟ ਘੁੱਟ ਚਾਹ ਵੀ ਪੀਵਾਂਗੇ। ਠੀਕ ਹੈ ਨਾ?
ਠੀਕ ਹੈ, ਠੀਕ ਹੈ, ਪੱਕਾ ਆਈ ਬਾਈ ਹੈ।
ਗੱਲ ਹੀ ਕੋਈ ਨਹੀਂ। ਮੈਂ ਕਿਹਾ ਯਾਰ ਮੈਂ ਤਾਂ ਤੇਰੇ ਬਿਨਾ ਪਤੰਦਰਾ ਉਧਰਿਆ ਪਿਆ ਸੀ, ਮੈਨੂੰ ਪਤਾ ਮੇਰਾ ਦਿਲ ਜਾਣਦਾ। ਸ਼ੁਕਰ ਹੈ ਯਾਰ ਤੂੰ ਮਿਲ ਗਿਆ, ਪੁਰਾਣੇ ਯਾਰ ਕਿਤੇ ਮਿਲਦੇ ਆ। ਤਾਂ ਮੈਂ ਪੱਕਾ ਆਉਂਗਾ ਕੱਲ ਨੂੰ।
ਸਹੀ ਗੱਲ ਹੈ ਬਾਈ, ਸਹੀ ਗੱਲ।
ਚੰਗਾ, ਠੀਕ ਹੈ।
ਠੀਕ ਹੈ, ਠੀਕ ਹੈ।
ਇੱਕ ਹੋ ਗਿਆ ਨਾ।
ਆਲੂ ਲੋ, ਗੰਡੇ ਲੋ, ਗੋਭੀ ਲੋ, ਹਰੇ ਮਟਰ ਲੋ, ਕਰੇਲੇ ਲੋ, ਸ਼ਿਮਲਾ ਮਿਰਚਾਂ ਲੋ।
ਰੁਕੀ ਨਾ, ਕਾਹਦੀ ਸਬਜ਼ੀ ਆ?
ਸਬਜ਼ੀ ਲੈ ਜੀ, ਕੱਦੂ ਹੈ ਜੀ, ਭਿੰਡੀਆਂ ਹੈ ਜੀ, ਕਰੇਲੇ ਹੈ ਜੀ, ਸ਼ਿਮਲਾ ਮਿਰਚ ਹੈ ਜੀ, ਬੈਂਗਣੀ ਹੈ ਜੀ।
ਕੱਦੂ ਕੀ ਰੇਟ ਹੈ?
ਕੱਦੂ ਵੀਹ ਰੁਪਏ।
ਠੀਕ ਹੈ।
ਖੀਰੇ ਦਸ।
ਕਿੰਨੇ ਪੈਸੇ ਬਣ ਗਏ ਬਈ?
ਨਹੀਂ, ਪੰਜਾਹ ਰੁਪਏ ਬਣ, ਵੀਹ ਰੁਪਏ ਦੇ ਗੰਢੇ ਕਰਤੇ ਜੀ, ਵੀਹ ਦੇ ਪਿਆਜ਼।
ਜੀ ਦੱਸੋ।
ਪੈਸੇ ਕੱਲ ਨੂੰ ਲੈ ਲੈ ਬਾਈ, ਚੰਗਾ?
ਕੱਲ ਨੂੰ ਨਾ ਵੀਰੇ, ਅੱਗੇ ਵੀ ਆਪਣੇ ਰਹਿੰਦੇ ਸੀ।
ਕੋਈ ਨਹੀਂ ਵੀਰੇ, ਪਹਿਲਾਂ ਵਾਲੇ ਵੀ ਦੇਣੇ ਆ ਤੁਹਾਡੇ।
ਉਹਦਾ ਠੀਕ ਆ, ਹੁਣ ਤੁਹਾਨੂੰ ਵੀ ਪਤਾ ਵੀਰੇ ਮਹਿੰਗਾਈ ਬਹੁਤ ਹੈ ਜੀ, ਇੰਨਾ ਕੋਈ ਕੰਮ ਕੁੰਮ ਹੈ ਨਹੀਂ ਗੇ।
ਚੱਲ ਕੋਈ ਨਹੀਂ ਵੀਰੇ, ਸਾਡੇ ਵੀ ਨਾ ਕੰਮ ਕੁਮ।
ਐ ਨਾ ਐ ਨਾ ਕਰਿਆ ਕਰੋ ਵੀਰ ਬਣ ਕੇ।
ਚੱਲ ਕੋਈ ਨਹੀਂ ਬਾਈ, ਤੂੰ ਫੇਰ ਲੈ ਜੀ, ਕੱਲ ਨੂੰ ਲੈ ਜੀ। ਹੈਂ
ਨਹੀਂ, ਅੱਜ ਵਾਲੇ ਦੇ ਦਿਓ, ਪਿਛਲੇ ਕੋਈ ਨਹੀਂ, ਬਾਅਦ ਚ ਕਰ ਲਾਂਗੇ ਵੀਰ।
ਵੀਰੇ, ਜੇ ਅੱਜ ਵਾਲੇ ਹੁੰਦੇ ਫਿਰ ਮੈਂ ਤੇਥੋਂ ਉਧਾਰੀ ਕਿਉਂ ਲੈਂਦੀ?
ਨਹੀਂ, ਹੁਣ ਦੇਖ ਲਓ ਵੀਰੇ, ਅਸੀਂ ਵੀ ਨਗਦ ਲਾ ਕੇ ਆਉਣੇ ਆ ਜੀ, ਤੁਸੀਂ ਵੀ ਸਿਆਣੇ ਹੋ ਜੀ। ਚਲੋ ਫਿਰ ਐ ਕਰੋ, ਕੋਈ ਗੱਲ ਨਹੀਂ, ਰਹਿਣ ਦਿਓ।
ਕੋਈ ਨਹੀਂ ਵੀਰੇ।
ਨਹੀਂ ਵੀਰ ਬਣ ਕੇ ਮੰਨ ਲਓ ਕਹਿਣਾ। ਨਹੀਂ ਵੀਰੇ, ਕੋਈ ਗੱਲ ਨਹੀਂ। ਹੋਰ ਆ ਨਾ, ਪਹਿਲਾਂ ਵੀ ਰਹਿਤੇ ਨਹੀਂ ਤਾਂ ਲੈ ਜਾਂਦੇ।
ਆ ਗਏ?
ਆ ਗਿਆ। ਕਾਹਦਾ ਆ ਗਿਆ?
ਕਿਉਂ, ਕੰਮ ਨਹੀਂ ਮਿਲਿਆ?
ਕਿੱਥੇ ਮਿਲਿਆ ਕੰਮ? ਅੱਜ ਫੇਰ ਬਹਿ ਖੜੋ ਕੇ ਮੁੜ ਆਇਆ। ਸੌਂ ਗਿਆ ਇਹ?
ਸੌਂ ਗਿਆ, ਡੀਕ ਡੀਕ ਕੇ ਸੁੱਤਾ ਤੁਹਾਨੂੰ।
ਇਹਨੂੰ ਵੀ ਝਾਕ ਹੁੰਦੀ ਹੈ ਵੀ ਕੋਈ ਕੰਮ ਮਿਲੂਗਾ ਤਾਂ ਮੈਨੂੰ ਵੀ ਕੋਈ ਖਾਣ ਨੂੰ ਚੀਜ਼ ਲਿਆ ਕੇ ਦੇਊਗਾ, ਪਰ ਹੁਣ ਕੰਮ ਹੀ ਨਹੀਂ ਮਿਲਿਆ ਤੇ ਇਹਨੂੰ ਕੀ ਲਿਆ ਕੇ ਦੇਣਾ?
ਝਾਕ ਤਾਂ ਝਾਕ ਤਾਂ ਜਵਾਕ ਕਰਦੀ ਆ ਫਿਰ। ਤੇ ਠੇਕੇਦਾਰ ਨੂੰ ਨਹੀਂ ਮਿਲਿਆ?
ਮਿਲਿਆ ਸੀ ਠੇਕੇਦਾਰ ਨੂੰ, ਹੈ ਨਹੀਂ ਕਹਿੰਦਾ ਕੰਮ।
ਅੱਛਾ।
ਇੱਕ ਕੰਮ ਮਿਲਿਆ ਸੀਗਾ, ਕਹਿੰਦੇ ਥੜੀ ਜੀ ਭੰਨਣੀ ਹੈ, ਦਸ ਫੁੱਟ ਦੀ ਥੜੀ, ਕਹਿੰਦੇ ਡੇਢ ਸੌ ਰੁਪਇਆ ਦੇਵਾਂਗੇ।
ਅੱਛਾ। ਡੂਢ ਸੌ ਚ ਹੀ ਕਰਿਆ ਆਉਂਦਾ ਕੰਮ ਅੱਜ।
ਉਹ ਕਿਹੜਾ ਗਰਮੀ 'ਚ ਮਰੇ, ਦੋ ਤਿੰਨ ਘੰਟੇ ਲੱਗ ਜਾਣੇ ਸੀਗੇ।
ਤੈਨੂੰ ਪਤਾ ਅੱਜ ਸਬਜ਼ੀ ਵਾਲੇ ਨੇ ਵੀ ਸਬਜ਼ੀ ਹੱਥ ਚੋਂ ਫੜ ਲਈ, ਕਹਿੰਦਾ ਤੁਹਾਡੇ ਪਹਿਲਾਂ ਵਾਲੇ ਪੈਸੇ ਨਹੀਂ ਆਏ ਵਾਪਸ ਹਜੇ।
ਯਾਰ, ਮੈਨੂੰ ਤਾਂ ਮੇਰਾ ਦੋਸਤ ਮਿਲ ਗਿਆ ਸੀ ਗੋਲਡੀ, ਬਾਹਰ ਚਲਾ ਗਿਆ ਸੀ, ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ।
ਅੱਛਾ।
ਤੇ ਮੈਂ ਤਾਂ ਉਹਨੂੰ ਕੱਲ ਨੂੰ ਘਰੇ ਬੁਲਾ ਲਿਆ ਆਪਣੇ, ਮੈਂ ਕਿਹਾ ਘਰੇ ਹੋ ਕੇ ਜਾਈਂ।
ਚਲੋ ਉਹ ਤਾਂ ਖੁਸ਼ੀ ਦੀ ਗੱਲ ਹੈ, ਤੁਹਾਡਾ ਦੋਸਤ ਮਿਲਿਆ ਤੁਹਾਨੂੰ, ਪਰ ਘਰੇ ਤਾਂ ਬੁਲਾ ਲਿਆ ਤੇ ਉਹਨੂੰ ਆਪਾਂ ਖਵਾਵਾਂ ਪਿਆਵਾਂਗੇ ਕੀ?
ਉਹ ਕੋਈ ਨਹੀਂ, ਦੁਕਾਨ ਵਾਲੇ ਦੀ ਮੈਂ ਤਰਲਾ ਕਰ ਲਾਂਗੇ।
ਕਿੱਥੋਂ ਕਰ ਲੇਗਾ? ਆਟਾ ਹੈ ਨਹੀਂ ਘਰੇ, ਮੈਂ ਤੈਨੂੰ ਤੜਕੇ ਵੀ ਦੱਸਿਆ ਸੀਗਾ ਤੇ ਦੁਕਾਨ ਵਾਲੇ ਨੇ ਤੜਕੇ ਗੇੜਾ ਮਾਰਿਆ ਘਰੇ ਅੱਜ।
ਕੋਈ ਨਹੀਂ, ਫਿਰ ਉਹ ਇੰਨਾ ਮੋਹ ਪਿਆਰ ਸੀ, ਮੈਂ ਤਾਂ ਕਹਿ ਬੈਠਾ ਹੁਣ ਤੇ ਕੱਲ ਨੂੰ ਆਊਗਾ ਉਹ।
ਫਿਰ ਹੁਣ ਕੋਈ ਕਰੋ ਹੱਲ।
ਕੋਈ ਨਹੀਂ, ਮੈਂ ਕਰ ਲੈਣਾ, ਤੂੰ ਚਿੰਤਾ ਨਾ ਕਰ, ਕਰ ਲੈਣਾ ਮੈਂ। ਤੂੰ ਚਾਹ ਬਣਾ ਲੈ ਥੋੜੀ ਜਿਹੀ।
ਪੜਿਆ ਕਰ ਚੰਗਾ, ਮੈਂ ਵੀ ਪੜਿਆ ਹੁੰਦਾ, ਲਿਖਿਆ ਬੰਦਾ ਪੂੰਝਿਆ ਮੈਂ। ਆਹ ਦੇਖ, ਇਹਨੂੰ ਏ ਕਹਿੰਦੇ ਆ, ਇਹਨੂੰ ਐਸ ਕਹਿੰਦੇ ਆ, ਇਹਨੂੰ ਐਮ ਕਹਿੰਦੇ ਆ।
ਪਾਪਾ, ਐਮ ਨਹੀਂ, ਡਬਲਯੂ ਕਹਿੰਦੇ ਆ।
ਉਹ ਉਹ ਚੱਲ ਡਬਲਯੂ ਹੋਊਗਾ, ਹੈ ਤਾਂ ਐਮ ਹੀ, ਪੁੱਠਾ ਹੋ ਗਿਆ ਇਹ। ਪਤਾ ਪੁੱਤ, ਮੈਂ ਤੈਨੂੰ ਤਾਂ ਕਹਿੰਦਾ ਵੀ ਤੂੰ ਪੜਿਆ ਕਰ। ਅਸੀਂ ਤਾਂ ਜੋ ਜਿਹੇ ਹੈਗੇ, ਨਾ ਤਾਂ ਸਾਨੂੰ ਐਮ ਦਾ ਪਤਾ ਤੇ ਨਾ ਸਾਨੂੰ ਕਿਸੇ ਹੋਰ ਦਾ ਪਤਾ। ਤੈਨੂੰ ਤਾਂ ਕਹਿੰਦਾ ਵੀ ਪੜਿਆ ਕਰ, ਪੜ੍ਹ ਕੇ ਨਾ ਨੌਕਰੀ ਲੱਗ ਜਾਂਦਾ ਬੰਦਾ, ਸੌਖਾ ਰਹਿੰਦਾ। ਹੁਣ ਆਪਣੇ ਹਾਲਾਤ ਵੇਖ ਲੈ ਘਰ ਦੇ ਕੀ ਹੈ, ਤਾਂ ਹੀ ਤੈਨੂੰ ਕਹਿੰਦੇ ਪੜਿਆ ਕਰ। ਇਹਨੂੰ ਤੂੰ ਪੜ੍ਹਾ ਦਿਆ ਕਰ ਜਦੋਂ ਮਾੜਾ ਮੋਟਾ।
ਬਸ ਰਹਿਣ ਦੇ, ਜਵਾਕ ਹੀ ਤੈਨੂੰ ਵੇਖ ਕੇ ਪਰੇਸ਼ਾਨ ਹੋ ਗਿਆ। ਚੱਲ ਪੁੱਤ, ਤੂੰ ਪੜ੍ਹ।
ਚੱਲ ਤੂੰ ਪੜ੍ਹਾ ਦਿਆ ਕਰ, ਤੂੰ ਤਾਂ ਪੜ੍ਹੀ ਆ ਪੰਜ ਚਾਰ।
ਚੱਲ ਬਥੇਰੀ ਪੜ੍ਹਾਈ ਕਰਾ ਲਈ, ਹੁਣ ਕੱਲ ਨੂੰ ਤੇਰੇ ਦੋਸਤ ਨੇ ਆਉਣਾ, ਕੋਈ ਚੱਜ ਦਾ ਤੂੰ ਵੀ ਲੀੜਾ ਲੱਤਾ ਪਾ ਲਈ।
ਹਾਂ ਹਾਂ, ਲੀੜੇ ਲੱਤੇ ਨੂੰ ਹੁਣ ਮੈਂ ਕਿਹੜਾ ਸਪਾਰੀ ਸੂਟ ਬਣਾ ਕੇ ਰੱਖਿਆ ਹੋਇਆ? ਉਹ ਵਿਆਹ ਵਾਲੀ ਇੱਕ ਹੀ ਪੈਂਟ ਸ਼ਰਟ ਹੈਗੀ ਐ, ਉਹ ਲੱਗਦੀ ਵੀ ਸੋਹਣੀ ਐ ਤੇ ਉਹੀ ਕੱਢਦੀ ਮੈਂ ਪਾ ਲੂੰਗਾ।
ਚੱਲ ਉਹੀ ਪਾ ਲਈ।
ਹਾਂ, ਤੂੰ ਵੀ ਪਾ ਲਈ ਆਪਦੇ ਕੱਪੜੇ ਵਧੀਆ ਕੋਈ।
ਹਾਂ ਚੱਲ, ਮੈਂ ਵੀ ਕੋਈ ਵੇਖ ਕੇ ਪਾ ਲੂੰਗੀ ਸੂਟ।
ਹੋਰ ਇੰਨੇ ਚਿਰ ਬਾਅਦ ਆਉਣਾ ਮੇਰੇ ਦੋਸਤ ਨੇ, ਬੜਾ ਖੁਸ਼ ਹੋਇਆ ਤਾਂ ਵੇਖ ਕੇ।
ਤੇ ਲਾਡੀ ਦੇ ਕਿਹੜੇ ਪਾਵਾਂਗੇ?
ਲਾਡੀ ਦੇ ਲਾਡੀ ਦੇ ਵੀ ਪਾ ਲਾਂਗੇ, ਲਾਡੀ ਦੇ ਵੀ ਸੋਹਣੇ ਕੱਪੜੇ ਹੈਗੇ ਤਾਂ ਕੱਢ ਕੇ ਰੱਖੀ, ਪਾ ਲੂਗਾ ਉਹ। ਚੱਲ।
ਚੱਲ ਫਿਰ ਕਰਿਆਨੇ ਦਾ ਤਾਂ ਕਰ ਕੋਈ ਹੱਲ।
ਕਰਿਆਨੇ ਦਾ ਕੱਲ ਨੂੰ ਪਤਾ ਕਰਾਂਗੇ, ਕੋਈ ਗੱਲ ਨਹੀਂ, ਉਹ ਚਿੰਤਾ ਨਾ ਕਰ, ਤੂੰ ਪੜ੍ਹ ਓਏ, ਪੜ੍ਹ। ਇਹ ਇਹਨੂੰ ਇਹਨੂੰ ਕੀ ਕਹਿੰਦੇ ਆ?
ਏ।
ਇਹ ਠੀਕ ਹੈ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹਨੂੰ ਇਹ ਕਹਿੰਦੇ ਆ।
ਹੁਣ ਚੱਲ ਜਾ ਕਿ ਤੇਰੀ ਪੱਗ ਹੀ ਨਹੀਂ ਲੋਟ ਆਉਂਦੀ, ਜਦੋਂ ਘਰੇ ਆ ਗਏ ਉਦੋਂ ਜਾਉਂਗੇ।
ਜਾਨਾ ਜਾਨਾ ਬਸ, ਮੈਨੂੰ ਵੀ ਪਤਾ ਵੀ ਉਹਨੇ ਆਉਣਾ ਹੈ, ਸਮਾਨ ਸੱਲਾ ਲੈ ਕੇ ਆਉਣਾ ਹੈ। ਮਾੜਾ ਮੋਟਾ ਮੂੰਹ ਮੱਥਾ ਦਾ ਸਵਾਰਨਾ ਪੈਂਦਾ ਨਾ। ਚੱਲ ਮੈਂ ਮੈਂ ਜਾ ਕੇ ਆਉਣਾ।
ਪਾਪਾ ਜੀ, ਮੈਂ ਵੀ ਚੱਲਾਂ।
ਤੂੰ ਹੀ ਕਰਨਾ ਹੈ?
ਮੈਂ ਦਵਾ ਦਿਓ ਮੈਨੂੰ ਵੀ।
ਉਹ ਦਵਾ ਦਿਆ, ਉਹ ਤਾਂ ਗਰਮੀ ਬਹੁਤ ਆ, ਮੈਂ ਆਪੇ ਲਿਆਉਂਗਾ ਤੇਰੇ ਤੇ। ਬੈਠ ਕਰੇ ਹੈ, ਸ਼ਾਬਾਸ਼।
ਆ ਗਈ?
ਆ ਗਿਆ।
ਸਮਾਨ ਨਹੀਂ ਲੈ ਕੇ ਆਈ?
ਸਮਾਨ ਕੀ ਲੈ ਕੇ ਆਉਣਾ ਸੀ, ਦਿੱਤਾ ਹੀ ਨਹੀਂ ਉਹਨੇ, ਉੱਤੋਂ ਬੇਇੱਜ਼ਤੀ ਕੀਤੀ ਟਿਕਾ ਕੇ।
ਨਾ ਤੇ ਉਹਨੇ ਕੈਨੇਡਾ ਤੋਂ ਆਏ ਆ, ਉਹ ਇੰਨੇ ਚਿਰ ਤੋਂ ਆ- ਆਏ ਆ, ਹਮ, ਘਰੇ ਆਪਣੇ ਆਉਣਗੇ ਤੇ ਫਿਰ ਉਹਨੂੰ ਆਪਾਂ ਚਾਹ ਫੁੱਕੀ ਪਿਆ ਦਿਆਂਗੇ।
ਉਹ ਗੱਲ ਤਾਂ ਤੇਰੀ ਠੀਕ ਹੈ, ਪਰ ਹੁਣ ਜਦੋਂ ਹੈ ਹੀ ਨਹੀਂ ਕੁਛ, ਕੀ ਕਰਾਂਗੇ? ਉਹ ਚਾਹ ਦਾ ਸਮਾਨ ਤਾਂ ਹੈਗਾ ਨਾ, ਚਾਹ ਪੱਤੀ, ਖੰਡ, ਦੁੱਧ, ਇਹ ਤਾਂ ਹੈਗਾ ਨਾ?
ਹਾਂ ਹੈਗਾ ਆ, ਦੁੱਧ ਤਾਂ ਹੈਗਾ, ਦੁੱਧ ਤਾਂ ਮੈਂ ਲਿਆਈ ਬੈਠੀ ਸੀਗੀ। ਫੁੱਕੀ ਚਾਹ ਪਿਆਉਂਦੇ ਚੰਗੀ ਲੱਗਾਂਗੇ?
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਮੇਰਾ ਦੋਸਤ ਹੈ ਪੁਰਾਣਾ, ਕੋਈ ਏਡੀ ਗੱਲ ਨਹੀਂ, ਮੈਂ ਆਪੇ ਸਾਂਭ ਲੂੰਗਾ। ਤੂੰ ਬਸ ਚਾਹ ਬਣਾ ਲੈ।
ਲੈ ਆ ਹੀ ਗਏ ਹੋ।
ਲੈ
ਕੁਲਦੀਪ ਸਿਆਂ,
ਓਏ ਆ ਮੇਰਾ ਯਾਰਾ ਯਾਰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ।
ਤੇ ਭਾਬੀ ਜੀ ਨਹੀਂ ਆਏ?
ਉਹ ਯਾਰ ਕੀ ਦੱਸਾਂ, ਕਿਤੇ ਕੋਈ ਆ ਗਿਆ, ਕਿਤੇ ਕੋਈ ਆਇਆ, ਬਾਈਆਂ ਤੇਈਆਂ ਸਾਲਾਂ ਬਾਅਦ ਆਏ ਆ।
ਹਾਂ।
ਤੈਨੂੰ ਪਤਾ ਰਿਸ਼ਤੇਦਾਰਾਂ ਵੱਲੋਂ ਹੀ ਨੀ ਵੇਲ ਮਿਲਦੀ ਯਾਰ। ਪਰ ਮੈਂ ਤੇਰੇ ਨਾਲ ਜ਼ਬਾਨ ਕੀਤੀ ਸੀ, ਮੈਂ ਕਿਹਾ ਮੈਂ ਉਹਦੇ ਯਾਰ ਨੂੰ ਮਿਲ ਕੇ ਆਉਣਾ।
ਇਹ ਤਾਂ ਹੈ। ਹਾਂ ਹਾਂ,
ਆ ਤੇਰੀ ਭਤੀਜੀ ਹੈ, ਫਿਰ ਇਹ ਆ ਗਈ ਸੀ ਨਾਲ, ਤੇ ਉਹ ਨਹੀਂ, ਉਹ ਵੀ ਉਹ ਭਰਜਾਈ ਵੀ ਆਊਗੀ ਤੇਰੇ ਕੋਲ, ਸਾਰੇ ਪਰਿਵਾਰ ਹੀ ਆਊਗਾ।
ਸ਼ਾਬਾਸ਼, ਬੜੀ ਸਿਆਣੀ। ਅੱਛਾ ਅੱਛਾ,
ਹੋਰ ਸੁਣਾ, ਹੋਰ ਭਰਜਾਈ ਠੀਕ ਹੋ?
ਹਾਂਜੀ ਠੀਕ ਹੈ।
ਬਸ ਵਧੀਆ।
ਸਾਡਾ ਤਾਂ ਬਚਪਨ ਦਾ ਪਿਆਰ ਆ, ਅਸੀਂ ਤਾਂ ਇੱਕ ਦੂਜੇ ਬਿਨਾਂ ਪਲ ਵੀ ਨਹੀਂ ਰਹਿੰਦੇ ਸੀ।
ਚਲ ਆਓ ਵੀਰ ਜੀ, ਬੈਠੋ ਫਿਰ,
ਆ ਜਾ
ਠੀਕ ਹੈ
ਚਾਹ ਪਾਣੀ ਪੀ।
ਆ ਜਾ, ਆ ਜਾ ਪੁੱਤ, ਆ ਜਾ।
ਜੀ, ਠੀਕ ਹੈ।
ਪਾਪਾ, ਮੈਂ ਆ ਵੀਰੇ ਨੂੰ ਤਾਂ ਆਪਦੇ ਨਾਲ ਕੈਨੇਡਾ ਲੈ ਕੇ ਜਾਊਂਗੀ।
ਹਾਂ, ਇਹਨੂੰ ਲੈ ਜਾਵਾਂਗੇ, ਮਾੜਾ ਵੱਡਾ ਹੋ ਜਾਂਦੇ ਨੂੰ। ਇਹ ਵੀ ਆਪਣਾ ਹੀ ਪੁੱਤ ਹੈ, ਇਹਨੂੰ ਕੈਨੇਡਾ ਲੈ ਜਾਵਾਂਗੇ। ਲੈ ਵੀ ਤੇਰੇ ਮੁੰਡੇ ਨੂੰ ਅਸੀਂ ਕੈਨੇਡਾ ਲੈ ਕੇ ਜਾਵਾਂਗੇ।
ਠੀਕ ਹੈ ਜੀ, ਠੀਕ ਹੈ, ਤੁਹਾਡਾ ਹੀ ਬੱਚਾ, ਜਿੱਧਰ ਮਰਜ਼ੀ ਲੈ ਜਾਓ ਜੀ।
ਇਹ ਗੱਲ ਹੀ ਕੋਈ ਨਹੀਂ, ਮਾੜਾ ਇਹਨੂੰ ਪੜ੍ਹ ਲਿਖ ਲੈਣ ਤੇ ਮਾੜਾ ਵੱਡਾ ਹੋ ਜਾਂਦੇ।
ਹਾਂ ਹਾਂ,
ਬਾ ਕੋਈ ਨਹੀਂ, ਅਸੀਂ ਜ਼ਿੰਮੇਵਾਰ ਬੈਠੇ ਆਂ ਤੇ ਬੱਲੇ ਬੱਲੇ ਕਰਾ ਦਿਆਂਗੇ ਕਿ ਨਹੀਂ?
ਉਹ ਲੈ ਆ ਚਾਹ, ਹਜੇ ਤੇ ਚਾਹ ਨਹੀਂ ਬਣੀ, ਅਸੀਂ ਬਹੁਤ ਗੱਲਾਂ ਕਰ ਲਈਆਂ।
ਹਾਂਜੀ ਹਾਂਜੀ, ਲੈ ਕੇ ਆਈ।
ਉਹ ਗੱਲ ਤੈਨੂੰ ਯਾਦ ਆ ਯਾਰ, ਇੱਕ ਵਾਰੀ ਮੈਂ ਤੇਰੀ ਰੋਟੀ ਡੱਬੇ ਚੋਂ ਕੱਢ ਕੇ ਖਾ ਗਿਆ ਸੀ ਤੇ ਤੂੰ ਸਾਰੀ ਦਿਹਾੜੀ ਮੇਰੇ ਮਗਰ ਭੱਜਿਆ ਫਿਰਦਾ ਰਿਹਾ ਸੀ,
ਲੈ ਬੇਟਾ ਚਾਹ ਪੀਓ।
ਯਾਦ ਆ, ਯਾਦ ਆ, ਯਾਦ ਆ।
ਤੇ ਮੁੜ ਕੇ ਤੈਨੂੰ ਭਰਾਵਾ ਮੈਂ ਕਿਸੇ ਤੋਂ ਦੋ ਰੋਟੀਆਂ ਮੰਗ ਕੇ ਦਿੱਤੀਆਂ ਸੀ।
ਲਓ ਵੀਰ ਜੀ, ਚਾਹ ਪੀਓ।
ਵਾਹ ਜੀ ਵਾਹ।
ਡੈਡੀ ਚਾਹ ਪੀਏਗਾ?
ਹੋਰ ਸੁਣਾ, ਠੀਕ ਠਾਕ ਵਧੀਆ?
ਬਸ ਵਧੀਆ ਵਧੀਆ, ਠੀਕ ਹੈ। ਤੇ ਉਹ ਅਹ, ਕੁਛ ਖਾਣ ਜੀ ਨੂੰ ਲੈ ਕੇ ਆਉਣਾ ਸੀਗਾ, ਉਹ ਲਿਆਂਦਾ ਨਹੀਂ ਗਿਆ? ਮੈਂ ਤਾਂ ਭੁੱਲ ਗਿਆ ਸੀਗਾ।
ਉਹ ਯਾਰ ਗੱਲ ਸੁਣੋ, ਹਜੇ ਪਤਾ ਗੱਲ ਕੀ ਹੈ, ਅਸੀਂ ਹੁਣੇ ਹੀ ਖਾ ਪੀ ਕੇ ਘਰੋਂ ਆਏ ਆ, ਰਿਸ਼ਤੇਦਾਰ ਆਏ, ਤੈਨੂੰ ਦੱਸਿਆ ਤਾਂ ਹੈ ਯਾਰ, ਇਸ ਕਰਕੇ ਤੇਰੀ ਭਰਜਾਈ ਨਹੀਂ ਆਈ।
ਅੱਛਾ
ਕੋਈ ਨਹੀਂ, ਖਾਂਦੇ ਪੀਂਦੇ ਰਹਿਣਾ। ਮੈਂ ਤੈਨੂੰ ਦੱਸਿਆ ਜੇ ਇੱਥੇ ਹੀ ਆ ਮੈਂ, ਹਜੇ ਕੋਈ ਦਿਲ ਨਹੀਂ ਕਰਦਾ ਕਿਸੇ ਚੀਜ਼ ਨੂੰ।
ਅੱਛਾ,
ਕੋਈ ਗੱਲ ਨਹੀਂ ਯਾਰ, ਬੈਠਾਂਗੇ, ਇਹ ਤਾਂ ਆਉਂਦੇ ਜਾਂਦੇ ਰਹਿਣਾ। ਹੁਣ ਕੱਲੀ ਚਾਹ ਹੀ ਪੀਵਾਂਗੇ। ਉਹ ਘਰੋਂ ਸਮੋਸੇ ਸਮੂਸੇ ਖਾ ਕੇ ਆਏ ਯਾਰ, ਹੈਂ, ਉਹ ਰਿਸ਼ਤੇਦਾਰ ਆਈ ਜਾਂਦੇ ਆ, ਭਰਾਵਾ ਖਾ ਖਾ ਕੇ ਪਏ ਯਾਰ ਅਸੀਂ।
ਮੈਂ ਵੀ ਨਾ ਭੁੱਲ ਗਿਆ ਲੈ ਕੇ ਆਉਣਾ, ਕਾਹਲੀ ਕਾਹਲੀ ਚ ਤੇਰੇ ਆਉਣ ਦਾ ਚਾਅ ਹੀ ਬੜਾ ਸੀਗਾ ਇਸ ਕਰਕੇ।
ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਯਾਰ, ਖਾਣ ਨਾਲ ਥੋੜੀ ਹੁੰਦਾ ਤਾਂ ਆਪਣਾ ਮਿਲ ਗਏ, ਇਹ ਸਭ ਤੋਂ ਵੱਡੀ ਆਹੀ ਗੱਲ ਹੈ।
ਹਾਂ
ਕਿੰਨਾ ਪਿਆਰ ਸੀ ਆਪਣਾ ਯਾਰ, ਉਹ ਯਾਦਾਂ, ਉਹ ਦਿਨ ਬਚਪਨ ਦੇ ਹੁਣ ਵੀ ਯਾਦ ਆਉਂਦੇ ਆ।
ਹਮ, ਹਾਂ।
ਕਈ ਵਾਰੀ ਮੈਂ ਸੋਚਦਾ ਉਦੋਂ ਯਾਰ ਕੋਈ ਫਿਕਰ ਹੀ ਨਹੀਂ ਹੁੰਦਾ ਸੀ, ਹੈ ਸਾਰੀ ਸਾਰੀ ਦਿਹਾੜੀ ਤੁਰੇ ਫਿਰਦੇ ਗਲੀਆਂ 'ਚ।
ਸਹੀ ਗੱਲ ਆ, ਕੋਈ ਫਿਕਰ ਨਹੀਂ ਹੁੰਦਾ ਸੀ।
ਵੇਖ ਲੈ, ਕਿਤੇ ਤੂੰ ਸਾਡੇ ਘਰੇ ਸੌਂ ਜਾਂਦਾ ਸੀ, ਕਿਤੇ ਮੈਂ।
ਹਾਂ
ਯਾਰ ਯਾਦਾਂ ਉਹ ਮੁੜਨੀਆਂ ਨਹੀਂ ਦੁਬਾਰਾ। ਸ਼ੁਕਰ ਆ ਚੱਲ ਹੁਣ ਵੀ ਮਿਲ ਗਿਆ ਯਾਰ, ਮੈਨੂੰ ਤਾਂ ਹੁਣ ਵੀ ਵਧੀਆ ਯਾਰ, ਮੈਨੂੰ ਹੁਣ ਵੀ ਬਹੁਤ ਵਧੀਆ ਲੱਗਿਆ, ਇੰਨੇ ਚਿਰ ਬਾਅਦ ਤੂੰ ਮੈਨੂੰ ਮਿਲ ਗਿਆ ਯਾਰ।
ਹਾਂ, ਹੂੰ, ਮੈਨੂੰ ਵੀ ਬਹੁਤ ਖੁਸ਼ੀ ਹੈ ਤੇਰੇ ਮਿਲਣ ਦੀ।
ਵੇਖ ਕੁਲਦੀਪ ਸਿੰਘ, ਸਾਡੀ ਤਾਂ ਸਾਰੀ ਫੈਮਿਲੀ ਬਾਹਰ ਹੈ।
ਹਾਂ ਬਾਈ।
ਤਿੰਨ ਕੋਠੀਆਂ ਮੇਰੀਆਂ ਇੱਥੇ ਪਈਆਂ ਤੇ ਪੱਚੀ ਕਿੱਲੇ ਪੈਲੀ ਦੇ ਪਏ ਆ।
ਹੂੰ।
ਯਾਰਾ, ਤੇਰੇ ਹਾਲਾਤ ਵੇਖ ਕੇ ਮੈਨੂੰ ਬੜਾ ਦੁੱਖ ਹੋਇਆ।
ਉਹ ਤਾਂ ਰੱਬ ਦੇ ਰੰਗ ਆ ਬਾਈ ਹੁਣ।
ਨਹੀਂ ਯਾਰ, ਤੂੰ ਤਾਂ ਭਰਾਵਾਂ ਨਾਲੋਂ ਮੇਰਾ ਵੱਧ ਯਾਰ ਹੈ। ਕਿਤੇ ਮੈਨੂੰ ਪਹਿਲਾਂ ਮਿਲਿਆ ਹੁੰਦਾ ਨਾ, ਐਸ ਹਾਲਾਤਾਂ 'ਚ ਨਹੀਂ ਮੈਂ ਤੈਨੂੰ ਰਹਿਣ ਦਿੰਦਾ ਸੀ। ਪਰ ਇੱਕ ਗੱਲ ਤੈਨੂੰ ਹੁਣ ਮੇਰੀ ਮੰਨਣੀ ਪਊਗੀ। ਢਿੱਲੋਂ ਕਲੋਨੀ ਦੇ ਵਿੱਚ ਇੱਕ ਮੇਰੀ ਕੋਠੀ ਪਈ, ਕੋਠੀਆਂ ਤਾਂ ਮੇਰੀਆਂ ਤਿੰਨ ਪਈਆਂ, ਪਰ ਮੈਂ ਉਹ ਰੀਝ ਦੇ ਨਾਲ ਬਣਾਈ ਸੀ, ਬਹੁਤ ਵਧੀਆ ਕੋਠੀ।
ਹਾਂ ਬਾਈ।
ਆ ਉਹਦੀਆਂ ਚਾਬੀਆਂ, ਅੱਜ ਤੋਂ ਬਾਅਦ ਤੂੰ ਉੱਥੇ ਰਹਿਣਾ। ਨਾ ਨਾ ਕਰੀ, ਜਿਹੜਾ ਜ਼ਰੂਰੀ ਸਮਾਨ ਕੋਲ ਲੈ ਜਾਣਾ ਤਾਂ ਲੈ ਜੀ, ਨਹੀਂ ਤਾਂ ਟੋਟਲ ਸਮਾਨ ਵੀ ਉੱਥੇ ਪਿਆ, ਤੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਜਿਹੜੀ ਕੋਈ ਖਾਸ ਚੀਜ਼ ਦੀ ਲੋੜ ਹੈ, ਤੂੰ ਆਪਦੀ ਲੈ ਜੀ ਤੇ ਵਧੀਆ ਜ਼ਿੰਦਗੀ ਬਤੀਤ ਕਰ। ਤੇ ਕਿਸੇ ਚੀਜ਼ ਦੀ ਲੋੜ ਹੋਵੇ ਤੇ ਮੈਨੂੰ ਫੋਨ ਕਰਨਾ। ਹਜੇ ਤਾਂ ਵੈਸੇ ਮੈਂ ਮਹੀਨਾ ਦੋ ਮਹੀਨੇ ਇੱਥੇ ਹੀ ਹਾਂ, ਠੀਕ ਹੈ ਨਾ? ਜਦੋਂ ਵੀ ਤੈਨੂੰ ਕਦੇ ਲੋੜ ਪਵੇ ਤੇ ਆਪਦੇ ਭਰਾ ਨੂੰ ਯਾਦ ਕਰ ਲਈ। ਤੂੰ ਤਾਂ ਮੇਰਾ ਯਾਰ ਯਾਰ ਐਸਾ ਯਾਰ ਆ ਮੇਰਾ ਬਚਪਨ ਦਾ।
ਇਨਸਾਨ।
ਨਾਲੇ ਤੂੰ ਕੋਠੀ 'ਚ ਰਹੇਂਗਾ ਯਾਰ, ਮੈਨੂੰ ਮਨ ਖੁਸ਼ ਹੋ ਜੂ, ਮੇਰੇ ਕੋਲ ਰਹਿੰਦਾ। ਕੋਈ ਨਹੀਂ, ਮੈਂ ਜਦੋਂ ਇੱਧਰ ਆਇਆ ਕਰੂ ਤੇਰੇ ਕੋਲ ਰਿਹਾ ਕਰੂੰਗਾ ਯਾਰ। ਤੇ ਕਾਗਜ਼ ਪੱਤਰ ਮੈਂ ਉਹਦੇ ਤਿਆਰ ਕਰਵਾ ਦੂੰਗਾ, ਰਜਿਸਟਰੀ ਵਗੈਰਾ, ਤੇ ਉਹ ਤੈਨੂੰ ਮਿਲ ਜੂਗਾ, ਠੀਕ ਹੈ ਨਾ? ਅੱਜ ਤੋਂ ਬਾਅਦ ਤੂੰ ਕੋਠੀ 'ਚ ਰਹਿਣਾ, ਠੀਕ ਹੈ? ਤੇ ਬੱਚਿਆਂ ਦੀ ਵਧੀਆ ਪੜ੍ਹਾਈ ਕਰਾਉਣੀ ਹੈ। ਕਿਸੇ ਚੀਜ਼ ਦੀ ਲੋੜ ਹੋਵੇ ਮੈਂ ਤੇਰੇ ਨਾਲ ਹੈ, ਠੀਕ ਹੈ ਨਾ?
ਠੀਕ ਹੈ ਬਾਈ, ਕੋਈ ਗੱਲ ਨਹੀਂ।
ਠੀਕ ਹੈ। ਤੇ ਆਹ ਕੁਛ ਪੈਸੇ ਯਾਰ, ਮੈਂ ਕਾਹਲੀ ਕਾਹਲੀ ਕੁਛ ਲਿਆ ਨਹੀਂ ਸਕਿਆ ਸਮਾਨ। ਤੇ ਆ ਆਹ ਪੁੱਤਰ, ਨਹੀਂ ਬਈ,
ਉਹ ਨਹੀਂ ਨਹੀਂ ਬਾਈ ਜੀ। ਨਹੀਂ ਬਾਈ, ਇਹਦੀ ਤਾਂ ਕੀ ਲੋੜ ਹੈ।
ਉਹ ਨਹੀਂ ਨਹੀਂ, ਕੋਈ ਨਹੀਂ, ਹਜੇ ਤਾਂ ਮੈਂ ਇੱਥੇ ਆ, ਹਜੇ ਬੜਾ ਕੁਛ ਕਰਨਾ ਆਪਾਂ। ਤੈਨੂੰ ਮੋਟਰਸਾਈਕਲ ਦੀ ਮੈਂ ਗੱਲ ਕਰਕੇ ਆਇਆ, ਉਹ ਵੀ ਆਪਾਂ ਲੈ ਕੇ ਆਵਾਂਗੇ। ਇਹਦੇ ਵਾਸਤੇ ਸੂਟ ਸਾਟ ਲੈ ਦੀ, ਠੀਕ ਹੈ, ਲਾਡੀ ਵਾਸਤੇ। ਤੇ ਗੱਲ ਹੀ ਕੋਈ ਨਹੀਂ, ਭਰਜਾਈ ਨੂੰ ਵੀ ਕੱਪੜੇ ਲੈ ਦੀ, ਜਿਹੜੀ ਚੀਜ਼ ਦੀ ਲੋੜ ਆ। ਕੋਈ ਹੋਰ ਲੋੜ ਹੋਈ ਤਾਂ ਮੈਨੂੰ ਉਹ ਵੀ ਦੱਸੀ, ਠੀਕ ਹੈ?
ਠੀਕ ਹੈ ਬਾਈ।
ਬਾਕੀ ਮਿਲਦੇ ਗਿਲਦੇ ਰਵਾਂਗੇ, ਖੁਸ਼ ਰਹਿਣਾ ਬਸ। ਹੁਣ ਆ ਆ ਹੰਝੂ ਨਹੀਂ ਆਉਣੇ ਚਾਹੀਦੇ ਤੇਰੀਆਂ ਅੱਖਾਂ 'ਚ।
ਇਹ ਖੁਸ਼ੀ ਦੇ ਆਂਸੂ ਆ ਬਾਈ।
ਨਹੀਂ ਨਹੀਂ, ਬਸ ਹੁਣ ਤਾਂ ਤੇਰੇ ਦਿਨ ਸਹੀ ਆ ਗਏ, ਛੱਡ ਦਿਓ ਗਰੀਬੀਆਂ ਵਾਲੇ ਦਿਨ, ਕੋਈ ਚੱਕਰ ਨਹੀਂ ਯਾਰ।
ਠੀਕ ਹੈ ਬਾਈ।
ਠੀਕ ਹੈ ਨਾ? ਕੋਈ ਨਹੀਂ, ਚੱਲ ਚੰਗਾ ਫਿਰ ਹੈਂ।
ਹਾਂ, ਠੀਕ ਹੈ ਬਾਈ, ਮੈਂ ਆਉਂਗਾ ਸਵੇਰੇ ਪਰਸੋਂ ਆਉਂਗਾ ਜੀ।
ਚੱਲ ਠੀਕ ਹੈ, ਮੈਂ ਚੱਲਦਾ। ਕੋਈ ਨਹੀਂ, ਆਪਾਂ ਮਿਲਦੇ ਗਿਲਦੇ ਹੀ ਰਵਾਂਗੇ। ਹੁਣ ਤਾਂ ਇੱਥੇ ਹੀ ਆਵਾਂ, ਦੋ ਤਿੰਨ ਮਹੀਨੇ ਇੱਥੇ ਹੀ ਹੈ।
ਠੀਕ।
ਠੀਕ ਹੈ, ਚੰਗਾ।
ਚੰਗਾ।
ਠੀਕ ਹੈ, ਚੰਗਾ ਭਰਜਾਈ, ਚੰਗਾ ਪੁੱਤ ਲਾਡੀ।
ਪਾਪਾ, ਤੁਸੀਂ ਉਹਨਾਂ ਨੂੰ ਕੋਠੀ ਵੀ ਦੇਤੀ, ਪੈਸੇ ਵੀ ਦੇਤੇ, ਪਰ ਉਹਨਾਂ ਨੇ ਚਾਹ ਨਾਲ ਕੁਝ ਖਵਾਇਆ ਤਾਂ ਹੈ ਨਹੀਂਗਾ।
ਹੂੰ। ਉਹ ਪੁੱਤ, ਮਜਬੂਰੀਆਂ ਦੇਖੀ ਦੀਆਂ ਹੁੰਦੀਆਂ, ਗਰੀਬੀ ਬੜਾ ਕੁਛ ਕਰਵਾ ਦਿੰਦੀ। ਆਪਾਂ ਜਦੋਂ ਰਸਤੇ 'ਚ ਆ ਰਹੇ ਸੀ ਨਾ, ਦੋਸਤ ਦਾ ਵਿਚਾਰਾ ਆਪਣੇ ਵਾਸਤੇ ਖਾਣ ਪੀਣ ਵਾਸਤੇ ਬੜੀਆਂ ਚੀਜ਼ਾਂ ਲੈਣ ਗਿਆ ਸੀ, ਪਰ ਕਰਿਆਨੇ ਵਾਲੇ ਨੇ ਮੈਂ ਵੇਖਿਆ ਉਹਦੇ ਹੱਥ 'ਚ ਲਿਫਾਫਾ ਖੋਹ ਕੇ ਰੱਖ ਲਿਆ। ਮੈਨੂੰ ਬਹੁਤ ਦੁੱਖ ਹੋਇਆ। ਕੋਈ ਗੱਲ ਨਹੀਂ, ਆਪਾਂ ਨੂੰ ਵਧੀਆ ਦੋਸਤ, ਤੇਰਾ ਅੰਕਲ ਬਹੁਤ ਵਧੀਆ ਸੁਭਾਅ ਦਾ ਹੈ, ਮੇਰੇ ਨਾਲ ਬਚਪਨ ਬੀਤਿਆ ਉਹਦਾ। ਕੋਈ ਗੱਲ ਨਹੀਂ, ਖਾਣ ਪੀਣ ਵੱਡਾ ਨਹੀਂ ਹੁੰਦਾ, ਦੋਸਤੀ ਵੱਡੀ ਹੁੰਦੀ ਹੈ। ਹਾਂ, ਚੰਗਾ ਸੋਚਣਾ ਚਾਹੀਦਾ। ਠੀਕ ਹੈ, ਆ ਚੱਲੀਏ।
ਦੇਖਿਆ, ਇਹ ਹੁੰਦੀਆਂ ਯਾਰੀਆਂ।
ਹਾਂਜੀ।
ਹੈ ਕਹਿਣ ਨੂੰ ਤਾਂ ਹਰੇਕ ਹੀ ਕਹਿੰਦਾ ਕਿ ਮੈਂ ਯਾਰ ਹਾਂ, ਪਰ ਮੈਨੂੰ ਐ ਲੱਗਦਾ ਵੀ ਇਹ ਯਾਰ ਨਹੀਂ, ਮੇਰੇ ਭਰਾਵਾਂ ਨਾਲੋਂ ਵੱਧ ਹੈ।